ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਆਹ ਤਿੰਨ ਤੋਕੜਾਂ ਗੱਭਣਾਂ ਗਾਵਾਂ ਵਿਖਾਉਣੀਆਂ, ਚੰਗੇ ਰਿਕਾਰਡ ਵਾਲੀਆਂ ਗੱਭਣਾਂ, ਚੈੱਕ ਪਾਸ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ ਕਿੰਨਾ ਕਿੰਨੇ ਚਿਰ ਦੀਆਂ ਗੱਭਣਾਂ, ਕੀ ਕੀ ਮਿਲਕ ਰਿਕਾਰਡ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੀ?
ਕਿਰਪਾ ਮਹਾਰਾਜ ਦੀ ਕੇ ਪੂਰੀ।
ਚਲੋ ਕਿਰਪਾ ਜੀ ਦੀ ਜੀ। ਤੇ ਵੇਖ ਗਿਆ ਉਹਦੇ ਨਾਲ ਮਾਲ?
ਹਾਂ, ਤੁਰਿਆ ਆਉਂਦਾ ਵੇਖਦਾ ਜਾਂਦਾ, ਤੁਰਿਆ ਆਉਂਦਾ ਵੇਖਦਾ ਜਾਂਦਾ ਵਾ। ਕੋਈ ਮਹਾਰਾਜ ਦੀ ਕਿਰਪਾ ਵਾ, ਵੀਰਾਂ ਭਰਾਵਾਂ ਦੇ ਫੋਨ ਆਉਂਦੇ ਜਾਂਦੇ ਆ।
ਅੱਛਾ ਜੀ।
ਹਾਂਜੀ
ਤੇ ਵੇਖ ਗਿਆ ਉਹਦੇ ਨਾਲ ਮਾਲ?
ਹਾਂਜੀ, ਉਧਰ ਵਾਲਾ ਵੇਖ ਗਿਆ ਜੱਗੇ ਵੀਰ।
ਤੇ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ?
ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਅੱਛਾ ਜੀ।
ਹਾਂ, ਤੇ ਜੇ ਗਰਮੀ ਆ ਗਈ, ਆਪਾਂ ਗਰਮੀ ਦੇ ਤੋਹਫੇ ਕੱਢ ਲਿਆਂਦੇ ਹੈਗੇ।
ਅੱਛਾ ਜੀ।
ਭਾਵੇਂ ਸਾਰੀ ਦਿਹਾੜੀ ਆਪਣੀਆਂ ਤਿੰਨੇ ਗਾਵਾਂ ਧੁੱਪੇ ਬੰਦ, ਜੇ ਘਰ ਕੋਈ ਗਏ ਫ੍ਰੀ ਦੇ ਦਿਆਂਗੇ ਅੱਗੇ ਵੀਰ।
ਅੱਛਾ ਜੀ।
ਹੋਰ ਦੱਸ, ਤੇ ਥਾਣ ਚੱਡੇ ਦੀਆਂ ਏਡੀਆਂ ਸਾਫ ਸੁਥਰੀਆਂ, ਕੋਈ ਅੰਤਰੀ ਦੇ ਰੰਗ ਬਾਜ ਵਾਲੀਆਂ, ਚਮਕ ਵਾਲੀਆਂ ਵਹਿੜਾਂ ਤਿੰਨੇ ਹੀ, ਤਿੰਨੇ ਹੀ ਗਰਮੀ ਵਾਲੀ, ਤਿੰਨੇ ਹੀ ਤੋਕੜਾਂ ਗੱਭਣਾਂ ਤੇ ਭਾਅ ਬੜੇ ਚੰਗੇ ਆ।
ਅੱਛਾ, ਤਿੰਨੇ ਗਰਮੀ ਵਾਲੀਆਂ। ਅੱਛਾ ਜੀ।
ਹਾਂਜੀ, ਜਰਸੀ ਸ਼ਾਹੀ ਵਾਲ ਕ੍ਰਾਸ ਦੀਆਂ ਤਿੰਨੇ ਹੀ ਇਹ।
ਠੀਕ ਹੈ ਜੀ।
ਹਾਂ ਹਾਂ,
ਤੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ।
ਚਲੋ ਕਰ ਲੈਂਦੇ ਆ, ਇੱਥੇ ਕਰ ਲਓ। ਕਾਲੀ ਵੈੜ ਕੋ ਚਮਕ ਚਮਕ ਖਾਓ ਜੱਗੇ ਵੀਰ, ਕਿੰਨੀ ਆ।
ਵੀਰ ਜੀ, ਕਿੰਨਵਾਂ ਸੂਆ ਸੂਈ ਜੀ?
ਸੂਆ ਵੀਰ ਜੀ ਪਹਿਲਾ ਸੂਈ ਆ, ਦੋਏ ਲਈ ਗਾਂ ਗੱਭਣ ਆ ਅੱਗੇ।
ਕਿੰਨੇ ਚਿਰ ਦੀ ਗੱਭਣ ਜੀ?
ਇਹ ਗੱਭਣ ਤਿੰਨਾਂ ਮਹੀਨਿਆਂ ਦੀ।
ਤਿੰਨਾਂ
ਥਾਣ ਵਿਖਾ, ਮੈਂ ਨਹੀਂ ਗੁਣਾ, ਥਾਣ ਵਿਖਾ ਵੇ ਮਗਰੋਂ ਚੱਡਾ ਚੁੱਡਾ ਵਿਖਾ, ਕਿੰਨੀਆਂ ਸਫਾਈਆਂ ਵਾ।
ਥਾਣਾ ਵੇਖੋ ਇੱਕ ਨਾ
ਕੋਈ ਟਾਈਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਵੈੜਾਂ ਨੂੰ ਵੇਖ ਲੈ ਜੱਗੇ ਵੀਰ।
ਵੇਖ ਲਓ ਰਾਜ। ਇਹ ਅਚਾਨਕ ਅੱਜ ਪ੍ਰੋਗਰਾਮ ਬਣ ਗਿਆ, ਅੱਜ ਹੀ ਆਈਆਂ ਤੇ ਅੱਜ।
ਹਾਂ, ਜੋ ਕੋ ਓਰੀਜਨਲ ਹੀ ਅੱਜ ਹੀ ਆਈ ਤੇ ਅੱਜ ਹੀ ਵੀਡੀਓ ਪਾਤੀ ਹੋਈ ਇਹਨਾਂ ਦੀ। ਸਵੇਰ ਦੀ ਸੱਤ ਵਜੇ ਦੀ ਚਵਾਈ ਤੇ ਤਿੰਨ ਵਜੇ ਆਪਾਂ ਵੀਡੀਓ ਬਣਾਉਂਦੇ, ਝੂਠ ਨਹੀਂ ਮਾਰਨਾ ਵੀ।
ਅੱਛਾ ਜੀ।
ਹਾਂਜੀ,
ਤੇ ਖੋਲੋ ਇੱਕ ਇਹਨੂੰ।
ਇਹਨੂੰ ਖੋਲੇ।
ਇਹ ਕਹ ਜੀ ਦੁੱਧ ਕਿੰਨਾ ਹੈ ਟਾਈਮ ਤੇ?
ਦੁੱਧ ਜੱਗੇ ਵੀਰ ਅੱਠ ਕਿਲੋ ਹੀ ਹੋਊਗਾ, ਕੋਈ ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਅੱਛਾ ਜੀ, ਅੱਠ ਕਿਲੋ ਦੁੱਧ। ਗੱਭਣ ਕਿੰਨੇ ਚਿਰ ਦੀ ਦੱਸੀ ਜੀ?
ਇਹ ਗੱਬਣ ਵੀਰ ਜੀ ਤੁਹਾਨੂੰ ਦੱਸਿਆ, ਇਹ ਤਿੰਨਾਂ ਮਹੀਨਿਆਂ ਦੀ ਕਰਮਾਂ ਵਾਲੀ ਗੱਬਣ ਜੇ।
ਅੱਛਾ ਜੀ, ਅੱਠ ਕਿਲੋ ਦੁੱਧ ਤੇ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਚਮਕ ਵੇਖ ਲਓ, ਵੇਖ ਲਓ ਤਾਂ ਕਾਕੀ ਥਣ ਥੁਣ ਵੀ ਚੰਗਾ।
ਤੇ ਰੰਗ ਬਾਈ ਖਾ, ਚਮਕ ਵੇ ਕਿੰਨੀ ਤੇ ਫੁੱਲ ਰਾਜੀ ਆ, ਕੋਈ ਲੱਸੀ ਨਹੀਂ। ਥਣ ਥੁਣ ਵੇ ਕਿੱਡਾ ਚੰਗਾ ਵਾ, ਤੇ ਫੇਸ ਕੁਆਲਿਟੀ ਵੇ ਕਿੱਡੀ ਚੰਗੀ ਵੈੜ ਨੂੰ।
ਇਹ ਹੈ ਜੀ ਸਾਹੀਵਾਲ ਗਰਮੀਆਂ ਝੱਲਣ ਵਾਲੀ।
ਸੱਜਣ ਨੇ ਜੱਗੇ ਵੀ ਦੁੱਧ ਦਿੱਤਾ ਬਾਈ ਕਿਲੋ।
ਅੱਛਾ ਜੀ।
ਹਾਂਜੀ, ਤੇ ਮੈਂ ਥਣ ਚੱਡਾ ਹੀ ਦੱਸਦਾ, ਆਪਾਂ ਥੋੜਾ ਕਹਿ ਵਾ।
ਹੈ ਵੀ ਜੀ ਠੰਡੀ ਧੀਰੀ ਆ।
ਬੜੀ ਠੰਡੀ ਮਿੱਠੀ, ਆਪਣੀਆਂ ਬੀਬੀਆਂ ਚੋਦੀਆਂ ਜੱਗੇ ਵੀਰ, ਆਪਣੇ ਕੋਈ ਗੱਲ ਹੀ ਨਹੀਂ ਉਹੋ ਜਿਹਾ।
ਠੀਕ ਹੈ,
ਵੇਖੋ ਪੂਰੀ ਠੰਡੀ ਮਿੱਠੀ, ਉਹ ਨਹੀਂ ਕੋਈ ਮਸਲਾ ਵੀ ਇਹਨੂੰ, ਜਿੱਦਾਂ ਮਰਜ਼ੀ ਹੱਥ ਤੇ ਫੇਰੀ ਜਾਓ, ਕੋਈ ਕਾਹਲੀ ਪੈਣ ਵਾਲੀ ਨਹੀਂ ਕਰਮਾਂ ਵਾਲੀ।
ਕੋਈ ਕਾਹਲੀ ਪੈਣ ਵਾਲੀ। ਅੱਛਾ ਜੀ,
ਤੇ ਆ ਵੇਖੋ, ਜਿੱਦਾਂ ਜਿੱਥੇ ਖਲੋ ਜਾਣੀ ਉੱਥੇ ਹੀ ਖਲੋ ਜਾਣੀ ਆ।
ਚੰਗੀ ਆ, ਰੰਗ ਬੜਾ, ਚਮਕ ਬੜੀ, ਸ਼ਾਈਨਿੰਗ ਵਾਲੀ ਆ।
ਹਾਂ, ਚਮਕ ਵੇਖ ਕਿੰਨੀ, ਚਮਕ ਵੇਖ ਕਿੰਨੀ ਤੇ ਫੁੱਲ ਰਾਈ। ਸੱਜਣ ਨੇ ਦੁੱਧ ਬਾਈ ਕਿਲੋ ਦਿੱਤਾ ਗਰੰਟੀ ਨਾਲ।
ਤੇ ਲੈ ਜਾਓ ਜੀ।
ਇਹਦੇ ਸਾਹ ਦਾ ਮੁੱਲ ਪਾਉਣ ਵਾਲੀ ਆ ਜੱਗੇ ਵੀਰ ਕੇ। ਵੱਛੀ ਵੇਖ ਕਿਸ ਤਰ੍ਹਾਂ ਦੀ, ਥਣ ਥੁਣ ਵੇਖ ਕਿੱਡਾ ਚੰਗਾ, ਕੋਈ ਇਹ ਥੋੜਾ ਨਿੱਕੇ ਨਿੱਕੇ ਥਣਾਂ ਵਾਲੀ ਆ।
ਅੱਛਾ ਜੀ।
ਹਾਂਜੀ,
ਇਹ ਆ ਵੀ ਗਾੜੀ ਗਾਂਹ ਵੱਛੀ ਤਿਆਰ ਹੋਈ ਗਾੜੀ ਕਿਸੇ ਦੀ ਰਕਮ ਲਾ ਜੂ।
ਰਕਮ ਵਾਲੀ ਆ। ਬਾਕੀ ਜੱਗੇ ਵੀਰ ਅੱਠ ਕਿਲੋ ਦੇ ਹੁਣ ਦੁੱਧ ਦੇ
ਉਹ ਇਹਦੇ ਤਾਂ ਸਾਰੀ ਗਰਮੀਆਂ ਦੁੱਧ ਚਵਾ ਜਾਣਾ।
ਸਾਰੀ ਗਰਮੀਆਂ ਦੁੱਧ ਚਵਾ ਜਾਣਾ ਤੇ ਗਰਮੀ ਨਹੀਂ ਮਨਾਉਣੀ ਫੇਰ ਜਾ ਕੇ।
ਲੇਵਾ ਵੇਖੋ ਇਸ ਤਰ੍ਹਾਂ।
ਚੱਡਾ ਵੇਖ ਸੱਜਾ ਇਹਨਾਂ ਦੇ ਚੱਡਾ, ਤੇ ਗਰਮੀ ਨਹੀਂ ਮਨਾਉਣੀ ਜਾ ਕੇ ਇਹਨੇ।
ਤੇ ਇਹ ਇਹਦਾ ਮੁੱਲ ਵੀ ਜੀ ਫਿਰ?
ਚਿੱਟਾ ਦੁੱਧ ਆ, ਮੁੱਲ ਨਹੀਂ ਕਰਨਾ ਵੀ, ਪੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਕਰ ਦਈਏ ਛੋਟ, ਕਰਦੀ ਛੋਟ।
ਜਾਇਜ਼ ਕਰਕੇ ਜੱਗੇ ਵੀਰੇ, ਸੱਜਰ ਬੱਛੀ ਦੇ ਸੱਤਰ ਦੀ ਆ, ਜੈਸ ਨੋ ਬੱਤੀ ਹਜ਼ਾਰ ਦੀ ਦੇਣੀ।
ਚੱਲ ਥੋੜੇ ਬਹੁਤ ਛੱਡ, ਪੂਰੇ ਤੀਹ ਦੀ ਦੇ ਦਈਏ, ਦੇ ਦਈਏ।
ਨਹੀਂ ਬੱਤੀ ਹਜ਼ਾਰ ਜਾਇਜ਼ ਆ, ਤੀਹ ਹਜ਼ਾਰ ਦੀ ਜੇ ਤੂੰ ਕਹਤਾ ਤੀਹ ਦੀ ਹੀ ਦੇਣੀ ਆ। ਤੇ ਬਾਕੀ ਆ ਥਣ ਗੱਲਾਂ ਨਹੀਂ, ਆਹ ਚੀਜ਼ਾਂ ਨਹੀਂ ਲੱਭਦੀਆਂ ਵੀ, ਛੋਟ ਛਾੜ ਕੋਈ ਨਹੀਂ ਕਰਦਾ।
ਬਸ ਛੋਟ ਛਾੜ ਹੀ ਕਰਦਾ।
ਚੌਵੇਂ ਬੰਨੇ ਵੇ, ਚੌਵੇਂ ਇੱਕੋ ਜਿਹੇ ਥਣ ਵੇ, ਚੱਡਾ ਚੱਡਾ ਵੇ, ਮਿਲਕ ਵੇਣ ਵੇ ਕਿੱਡੀ ਮੋਟੀ ਆ।
ਬਾਕੀ ਆ ਵੀ ਥਣ ਵੇਖ ਲਓ, ਆ ਪੈਪ ਵੇਖ ਲਓ ਦੁੱਧ ਵਾਲੀ।
ਹਾਂ, ਅਗੇ ਜਰਸੀ ਪੰਜਾਬ ਵਾਲੀ ਆ ਗਈ ਆ
ਤੇ ਗਾੜੀ ਹੈਗੀ ਦੂਜੇ ਨੰਬਰ ਜਰਸੀ ਪੰਜਾਬ ਵਾਲੀ, ਇਹ ਆ ਗਈ ਜੇ ਮੇਮ ਜੇ। ਕਿਆ ਬਾਤਾਂ, ਇੱਕ ਤੋਂ ਵੱਧ ਕੇ ਇੱਕ ਹੀ ਆਉਣ ਡਿਆ।
ਜੱਗੇ ਵੀਰੇ। ਹੁਣ ਕੋਈ ਟਾਈਮ ਨਹੀਂ, ਕੋਈ ਗੱਲ ਨਹੀਂ ਤੇ ਕੋਈ ਬਾਤ ਨਹੀਂ। ਥਣ ਥਣ ਵੇਖ ਕਿੱਡਾ ਸਪੈਸ਼ਲ ਆ ਭਾਈ, ਵੇਖ ਇਧਰ, ਆਹ ਚੀਜ਼ਾਂ ਨਹੀਂ ਲੱਗਦੀਆਂ ਜੀ।
ਕਿਆ ਵੱਛੀ ਦੀ ਆ ਬਾਲੀ ਗੇਂਦ ਵਰਗੀ ਨਿੱਕੀ ਜੀ ਕਬੂਤਰੀ ਜੀ।
ਤੇ ਪਹਿਲਾ ਸੂਆ ਸੂਈ ਆ, ਦੂਜੇ ਲਈ ਅੱਗੇ ਗੱਭਣ ਆ, ਕੋਈ ਪਸਮੀ ਨਹੀਂ, ਕੋਈ ਟਾਈਮ ਤੇ ਨਹੀਂ, ਵੇਖ ਲਾ।
ਠੀਕ ਹੈ,
ਹਾਂ, ਛਿੱਗੀ ਹੋਵੇ ਫ੍ਰੀ ਦੇ ਦੂੰਗਾ, ਚਾਰੇ ਦੰਦ ਛਿੱਗੀ ਵੀ ਉਹ ਫ੍ਰੀ ਦੇ ਦੂੰ, ਫ੍ਰੀ।
ਮੂੰਹ ਚਿਹਰੇ ਦੰਦ। ਅੱਛਾ ਜੀ, ਤੇ ਕਿੰਨੇ ਚਿਰ ਚੈੱਕ ਪਾਸ ਜੇ?
ਹਾਂ, ਸਾਢੇ ਚੌਵਾਂ ਮਹੀਨੇ ਦੀ ਗੱਭਣ, ਅੱਠ ਕਿਲੋ ਇਹਦੇ ਕੋਲ ਦੁੱਧ, ਕੋਈ ਸੱਤ ਕਰਕੇ ਲੈ ਜੇ,
ਚੌਂ ਮਹੀਨੇ ਦੀ ਗੱਭਣ ਤੇ ਅੱਠ ਕਿਲੋ ਦੁੱਧ।
ਇਹਦੇ ਕੋਲ ਵੀ ਅੱਠ ਕਿਲੋ ਦੁੱਧ। ਤੇ ਮੇਮ ਆ ਜਰਸੀ ਵੱਛੀ ਕਾਦੀ ਵੇਖ, ਮੇਮ ਆ, ਮੇਮ ਆ।
ਵੱਛੀ ਵੇਖੋ, ਮੇਮ ਆ, ਮੇਮ ਵਾਕਿਆ ਹੈ ਹੀ ਮੇਮ ਆ। ਇਹ ਜੇ ਅੰਗਰੇਜ਼ਨ
ਇਧਰੇ ਬੂਥੀ ਵੇ ਜਿਹੜੀ ਸ਼ਾਇਦ ਵੇਖਣ ਵਾਲੀ ਨਿੱਕੀ ਜੀ ਆ। ਇਧਰ ਆ ਕੇ ਖਾ ਬੂਥੀ ਬਾਥੀ ਖਾਵੇ, ਨਿੱਕੀ ਜੀ ਬੂਥੀ ਆ ਕਰਮਾਂ ਵਾਲੀ ਨੂੰ।
ਐਨ ਘੁਮਾ ਇਹਨੂੰ ਜੀ ਪਹਿਲਾਂ ਤੋਂ ਚੰਗਾ ਚਵਾਇਆ ਉਹ ਥਾਂ ਦੇ ਵੇਖਾਂ
ਪਹਿਲੇ ਨੇ ਦੁੱਧ ਵੀਰ ਜੀ ਸੋਲਾਂ ਸਤਾਰਾਂ ਕਿਲੋ ਦਿੱਤਾ ਵਾ, ਆਪਾਂ ਵੀਹ ਬਾਈ ਕਿਲੋ ਨਹੀਂ ਆਖਣਾ ਵੀ। ਐਰ ਕੀ ਦੁੱਧ ਅਠਾਰਾਂ ਕਿਲੋ ਭਰਦੀ, ਅਠਾਰਾਂ ਉੱਨੀ ਕਿਲੋ ਹੱਸ ਗਈ।
ਕਿ ਥਣ ਥੁਣ ਵੇਖ ਲਓ।
ਖਾਣ ਗੁੱਲਾ ਚੰਗਾ ਜੇ ਆਪਾਂ ਕਹਿ ਤਾ ਸੀ ਨਾ ਜੱਗੇ ਵੀਰ ਇਧਰ ਉਹ ਕਰਮਾਂ ਵਾਲੀ। ਲਓ ਜੀ, ਜੇ ਚੌਕੀ ਆਖਿਆ ਚੌਕੀ ਹੀ ਹੋਊਗੀ ਜੱਗੇ ਵੀਰ।
ਆ ਵੇਖ ਲਓ ਜੀ, ਚਾਰੇ ਹੀ ਦੰਦ ਜੇ,
ਆਹ ਦੋ ਦੋ ਦੇ ਕੰਨੀਆਂ ਖਲੋਤੀਆਂ ਦੋਂਦੀਆਂ ਵੇਖ ਲੈ, ਬੰਨੇ ਵਾਲੀਆਂ ਦੋਵੇਂ ਬੰਨੇ। ਫੇਸ ਬਿਊਟੀ ਵੇਖ ਕਿੱਡੀ ਨਿੱਕੀ ਜੀ, ਪੋਸਟਰਾਂ 'ਤੇ ਫੋਟੋ ਲੱਗਣ ਵਾਲੀ ਇਹਦੀ ਕਰਮ ਵਾਲੀ ਦੀ।
ਪਿਓਰ ਪਿਓਰ ਚੌਗੀ ਜੇ। ਲੈ ਜਾਓ ਵੀ ਜੀ,
ਪਿਓਰ ਬਰੀਡ ਆ, ਤੇ ਬਰੀਡ ਬੋਲਦੀ ਵੀ ਆ, ਜੇ ਬਰੀਡ ਆ ਤੇ ਬਰੀਡ ਬੋਲੂਗੀ ਵੀ।
ਆ ਹੁਣ ਵੇ
ਵੇਖ ਇਧਰ, ਹਾਂ ਵੇਖ ਠੰਡੀ ਮਿੱਠੀ ਵੇਖ ਲੈ ਕਿੰਨੀ ਆ, ਤੇ ਵੇਖ ਸਫਾਈਆਂ ਸਫਾਈਆਂ ਵੇਖ ਲੈ ਕਿੰਨੀਆਂ ਵਾ।
ਆ ਵੇਖ ਲਓ ਥਣ, ਲੈ ਜਾਓ, ਲੈ ਜਾਓ ਜੀ। ਤੇ ਬਾਕੀ ਲੇਵਾ ਵਿਖਾਓ ਇੱਕ ਰਾਂ।
ਪੰਜਾਬ ਵਾਲੀ ਜਰਸੀ, ਪੰਜਾਬ ਵਾਲੀ ਅੱਗੇ ਵੀਰ।
ਆ ਹਿਮਾਚਲ ਵਾਲੀਆਂ ਨੇ ਤੇ ਗੰਦ ਹੀ ਪਾਦਾ, ਪੰਜਾਬ ਦਾ ਰਵਾ ਹੀ ਖਤਮ ਕਰਦੇ ਲੱਗੇ।
ਹਾਂ,
ਪੰਜਾਬ ਵਾਲੀ ਜਰਸੀ ਜੇ
ਪੰਜਾਬ ਵਾਲੀ ਜਰਸੀ।
ਸਭ ਤੋਂ ਵੱਡੀ ਗੱਲ, ਹਿਮਾਚਲ ਵਾਲਿਆਂ ਦੇ ਏਡੇ ਥਣ ਨਹੀਂ ਹੁੰਦੇ ਤੇ।
ਆਮ ਜਿਹੜੀਆਂ ਜਿਹੜੀਆਂ ਜਰਸੀਆਂ ਨਾ ਜੱਗੇ ਵੀ, ਰੋਟੀ ਜਰਸੀ ਕੋਈ ਵੱਡੀ ਜਰਸੀ ਨਹੀਂ ਆ।
ਹਾਂ
ਆਪਾਂ ਪਹਿਲਾਂ ਦੱਸ ਦੇਣੀ, ਜਿਹੜੀ ਗੱਲ ਦੱਸੀ ਚੰਗੀ ਆ, ਕੋਈ ਵੀਰ ਭਰਾ ਕੇ ਖਰਾਬ ਨਾ ਹੋਵੇ।
ਹਾਂ, ਇਹਦਾ ਮੁੱਲ ਫਿਰ ਇਹਦਾ
ਹੂੰ ਮੁੱਲ ਤੇ ਇਦਾਂ ਦੇ ਜੱਗੇ ਵੀ ਰਮਸਰਾ ਵਛੇ ਚਾਲੀ ਚਾਲੀ ਹਜ਼ਾਰ ਦੀਆਂ ਵਿਕਣ ਡੀਆਂ ਵਾ।
ਬਰੀਡ ਵਾਲੀਆਂ ਵਿਕਦੀਆਂ ਜੀ।
ਬਰੀਡ ਆ ਜਿੰਨੀ ਵੱਛੀ ਨੂੰ ਵੀ ਬਰੀਡ ਵੇਖ ਲਓ ਕਿੰਨੀ ਸਾਰੀ ਬਰੀਡ 'ਚ ਆ। ਇਹ ਆਪਾਂ ਪੈਂਤੀ ਹਜ਼ਾਰ ਦੀ ਦੇਣੀ ਆ, ਸਾਢੇ ਚੌਵਾਂ ਮਹੀਨੇ ਦੀ ਗੱਭਣ, ਅੱਠ ਕਿਲੋ ਦੁੱਧ, ਸੱਤ ਕਰਕੇ ਦੇਣੀ ਵੀਰ ਭਰਾ ਨੂੰ, ਤੇਤੀ ਹਜ਼ਾਰ ਦੀ ਦੇਣੀ ਅੱਗੇ ਵੀਰ, ਬੱਤੀ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਕਰ ਦਈਏ ਛੋਟ, ਕਰ ਦਈਏ ਛੋਟ ਛਾਟ ਥੋੜੀ, ਬੱਤੀ ਦੀ ਦੇ ਦਈਏ।
ਕੋਈ ਵੀਰ ਭਰਾ ਫੋਨ ਲਾਵੇ, ਕੋਈ ਸੋਹਣੀ ਪੈ ਗਈ ਜੋੜਾ ਜੋੜਾ ਕਰੂਗਾ ਤੇ ਮਾਨਤਾਨ ਕਰੇ, ਪਰ ਵੱਛੀਆਂ ਦੇ ਮੁੱਲ ਪਾਉਣ ਵਾਲੀ ਆ ਜੀ, ਇਹ ਵੱਛੀਆਂ ਸਾਹ ਦਾ ਮੁੱਲ ਪਾਉਣ ਵਾਲੀ ਆ ਜੀ। ਅੱਗੇ ਵੇ ਵੱਛੀ ਵੇਖ ਕਿੱਡੀ ਵੱਛੀ ਐ ਚ ਸਾਰੀਆਂ ਗਰਮੀ ਵਾਲੀ ਆ ਕੇ ਵੇਖ, ਫੁੱਲ ਰਾਜੀ ਲਿੱਸੀਆਂ ਨਹੀਂ ਵੇਖ, ਫੁੱਲ ਆਹ ਫੁੱਲ ਵੱਡੀ ਵੱਛੀ ਵੀ।
ਹਾਂ, ਤੇ ਗਾੜੀ ਤੇ ਆ ਗਈ ਐਰ ਸ਼ਹਿਰ, ਨਸਲਾਂ ਸਾਰੀਆਂ ਲੈ ਗਰਮੀਆਂ ਵਾਲੀਆਂ ਕੇ। ਅੱਖਾਂ ਵਿਖਾਓ ਇੱਕ ਨਾ ਕਿੱਡੀਆਂ ਸੋਹਣੀਆਂ, ਫੁੱਲ ਵੱਡੇ ਢਾਂਚੇ ਦੀ ਮਾਲਕ।
ਹਾਂ,
ਇਹ ਵੀ ਜੀ ਕਿੰਨੇ ਚਿਰ ਚੈੱਕ ਪਾਸ ਜੀ?
ਇੱਕ ਮਹੀਨਾ ਕੱਚੀ ਆ, ਚੈੱਕ ਵਾਸਤੇ ਨਹੀਂ, ਇੱਕ ਮਹੀਨਾ ਕੱਚੀ ਆ, ਅੱਠਾਂ ਦੀ ਹੋ ਗਈ ਆ।
ਅੱਠਾਂ ਦੀ ਹੋ ਗਈ ਕਿ ਅੱਠਾਂ ਦੀ ਹੋ ਗਈ। ਤੇ ਵੱਡੀ ਵੇਖ ਲਓ ਕਿੱਡੀ ਏ, ਪੂਰੀ ਵੱਡੀ ਗਾਂ ਜੇ, ਛੋਟੇ ਹਾਥੀ ਕੱਲੀ ਆਉਣ ਵਾਲੀ ਜੇ।
ਵੱਡੀ ਵੇਖ ਲਾ ਕਿੱਡੀ ਆ। ਹਾਂ, ਫੁੱਲ ਰਾਜੀ ਕਰਮ ਵਾਲੀ ਜੱਗੇ ਵੀਰ, ਇਹ ਵੀ ਕੋਈ ਪਰਵਾਹ ਹੀ ਨਹੀਂ ਆ। ਤੈਨੂੰ ਪਤਾ ਫਿਰ ਇਹ ਸ਼ੈ ਵੈੜਾ ਦੀ ਵੇ ਪੱਠਾ ਵੀ ਵੀਰ ਜੀ ਨੂੰ ਕਿਸੇ ਦਾ ਨਹੀਂ ਹੈਗਾ ਵੀ ਜੇ ਆਪਾਂ ਆਖੀਏ ਇਹਦੇ ਤੇ ਤੂੜੀ ਵੰਡ ਤੇ ਮਾਲ ਵੇਖ ਲੈ ਕਿੰਨਾ ਰੱਜਦਾ ਹੋਏ ਕਰਮ ਵਾਲੀ, ਇਹ ਵਾਧਾ ਹੀ ਇਹਨਾਂ ਦਾ।
ਪੱਠਾ ਨਹੀਂ ਆ ਇਹਦਾ ਤੂੜੀ ਵਾਂਢੀ ਖਾਂਦੀਆਂ।
ਤੂੜੀ ਵੰਡ ਤੇ ਵੇਖ ਗਾਵਾਂ ਕਿੱਦਾਂ ਰੱਜੀਆ ਵਾ। ਤੇ ਵੀ ਫੁੱਲ ਰਾਜੀ, ਪਹਿਲਾ ਸੂਆ ਵੱਛੀ ਨੇ ਦੁੱਧ ਦਿੱਤਾ ਅਠਾਰਾਂ ਕਿਲੋ, ਐਰਕੀ ਬਾਈ ਕਿਲੋ ਦੁੱਧ ਭਰ ਜੂਗੀ ਵੱਛੀ ਹੱਸ ਕੇ ਜੱਗੇ ਵੀਰ ਵੀ।
ਲੈ ਜਾਓ ਜੀ। ਵੱਡੀ ਬੜੀ ਏ।
ਫੁੱਲ ਵੱਡੀ ਆ, ਰਾਜੀ ਪੂਰੀ ਆ ਕਰਮ ਵਾਲੀ ਇਹ ਵੀ। ਇਹ ਤੇ ਵੀਰ ਜੀ ਇੱਕ ਮਹੀਨਾ ਕੋਈ ਸਾਹਮਣੇ ਪੈਂਹਠ ਹਜ਼ਾਰ ਦੀ ਵੱਛੀ ਆ, ਲਾਏ ਤੇਰੇ ਸਾਹਮਣੇ ਵੇਖ ਲੈ ਪੈ ਗਈ ਆ ਜੱਗੇ ਵੀਰ, ਥਣ ਸਿੱਧੇ ਘਰ ਆਈ ਆ।
ਥਣ ਥੁਣ ਵੇਲੇ ਥਣ ਥੁਣ ਚੰਗੇ ਆ, ਬਾਕੀ ਇਹ ਹਵਾਨਾ ਹੁਵਾਨਾ ਵੀ ਚੰਗਾ।
ਹਾਂ, ਥਣ ਸਿੱਧੇ ਘਰ ਵਾਲੀ ਕਰਮ ਵਾਲੀ ਇਹ ਵੀ ਜੱਗੇ ਵੀਰ।
ਤੇ ਇਹਦਾ ਵੀ ਜੀ ਇਹਦਾ ਮੁੱਲ ਇਹਦਾ?
ਇਹਦਾ ਮੁੱਲ ਚਾਲੀ ਹਜ਼ਾਰ ਜੇ।
ਹਾਂਜੀ, ਮਾਂ ਤਾਣ
ਸੱਜਰ ਵੱਛੀ ਪੈਂਹਠ ਹਜ਼ਾਰ ਦੀ ਵੇਚ ਜੂ, ਕੋਈ ਮਹੀਨਾ ਸਾਂਭ ਵੀਹ ਹਜ਼ਾਰ ਦੀ ਨਾਲ ਲਾ ਜੂਗੀ ਇਹ ਕਰਮ ਵਾਲੀ। ਤੇ ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ, ਤੀਹ ਹਜ਼ਾਰ ਦੀ ਕੋਈ ਵੀਰ ਭਰਾ ਨਾਲ ਲਾ ਲੇ। ਠੀਕ ਆ, ਬਿਲਕੁਲ ਜੀ।
ਪੈਂਤੀ ਹਜ਼ਾਰ ਦੀ, ਠੀਕ ਹੈ।
ਹਾਂਜੀ, ਤੇ ਬਾਕੀ ਆਹ ਵੱਛੀ ਦਾ ਥਣ ਗੋਲ ਵਿਖਾ, ਕਿੱਡੀਆਂ ਜ਼ਿਆਦੀਆਂ ਚੰਗੀਆਂ ਥਣ ਚੱਡੀ ਦੀਆਂ ਕਿੰਨੀਆਂ ਸਾਫ਼ ਆ।
ਥਣ ਤਿੰਨੇ ਲੇਵੇ ਥਣ ਚੰਗੇ ਨੇ ਸਾ।
ਕੋਈ ਟਾਈਮ ਤੇ ਨਹੀਂ ਜੱਗੇ ਵੀਰ, ਇਹ ਰੀਜਨਲ ਆ, ਜੋ ਕੋ ਹੋਊਗਾ ਰੀਜਨਲ ਹੋਊਗਾ।
ਠੀਕ ਹੈ।
ਹਾਂ, ਬਾਕੀ ਚੈੱਕ ਪਾਸ ਦੀ ਜੱਗੇ ਵੀਰ ਸੌ ਪਰਸੈਂਟ ਗਾਰੰਟੀ ਹੋਊਗੀ ਤੇ ਥਣਾਂ ਦੀ ਭੂਰ ਛੱਟੇ ਦੀ ਵਾਧ ਘਾਟ ਦੀ ਤਿੰਨਾਂ ਦੀ ਗਾਰੰਟੀ ਹੋਊਗੀ।
ਤੇ ਬਾਕੀ ਨਾਲ? ਹਾਂਜੀ। ਤੇ
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਲੈ ਜੀ।
ਨਾ ਤੇ।
ਤੇ ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।